ਹੈਲੋ ਗਾਇਸ, ਸਵਾਗਤ ਹੈ ਤੁਹਾਡਾ ਆਪਣੇ ਨਵੇਂ YouTube channel Maplee Dairy Solution ਤੇ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਇੱਕ ਫਾਰਮਰ ਨਾਲ ਮਿਲਾਵਾਂਗੇ ਜੋ ਕਿ ਪਿਛਲੇ 2 ਮਹਿਨਿਆਂ ਤੋਂ ਮੈਪਲੇ ਨਾਲ ਜੁੜੇ ਹਨ।
ਸਾਰੇ ਮੈਪਲੇ ਫੀਡ ਨਾਲ ਜਿਹੜੇ ਬੰਦੇ ਜੁੜੇ ਹੋਏ ਨੇ ਤੇ ਬਾਕੀ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਕੁਲਵਿੰਦਰ ਸਿੰਘ ਹੈ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤਾਂ ਇੱਕ ਮੈਂ ਨਾ ਆਪਦਾ ਛੋਟਾ ਜਿਹਾ ਸਮਾਲ ਫਾਰਮ ਚਲਾ ਰਿਹਾ ਸੱਤ ਕੁ ਗਾਈਆਂ ਦਾ, ਮੰਨ ਕੇ ਚੱਲੋ, ਤੇ ਸੱਤ ਗਾਈਆਂ ਮੈਂ ਦੁੱਧ ਤੇ ਲਾ ਰੱਖੀਆਂ ਨੇ। ਤੇ ਇਹ ਮੈਂ ਆਪਦਾ ਐਤਕੀ ਨਾ ਮੈਂ ਮੈਪਲੇ ਨਾਲ ਜੁੜ ਕੇ ਚਲਾ ਰਿਹਾ। ਪਿਛਲੀ ਵਾਰ ਮੈਂ ਕਿਸੇ ਹੋਰ ਪ੍ਰੋਡਕਟ ਨਾਲ ਜੁੜ ਕੇ ਚਲਾ ਲਿਆ ਸੀ ਤੇ ਐਤਕੀ ਮੈਨੂੰ ਹੋ ਗਿਆ ਡੇਢ ਕੁ ਮਹੀਨਾ ਮੈਪਲੇ ਨਾਲ ਜੁੜੇ ਨੂੰ। ਤੇ ਐਤਕੀ ਮੈਂ ਮੈਪਲੇ ਦੀ ਡਰਾਈ ਤੋਂ ਲੈ ਕੇ ਟਰਾਹਨ ਤੱਕ ਦੋਨੇ ਫੀਡਾਂ ਤੋਂ ਸ਼ੁਰੂ ਕਰਿਆ। ਡਰਾਈ ਤੋਂ ਸ਼ੁਰੂ ਕਰਿਆ ਪਹਿਲਾਂ ਮੈਂ ਆਪਦਾ, ਤੇ ਡਰਾਈ ਤੋਂ ਮੈਨੂੰ ਮੈਪਲੇ ਦੇ ਰਿਜ਼ਲਟ ਬਹੁਤ ਸੋਹਣੇ ਮਿਲੇ ਨੇ। ਡਰਾਈ ਤੋਂ ਪਹਿਲਾਂ ਡਰਾਈ ਦੇ ਰਿਜ਼ਲਟ ਮੈਂ ਦੱਸ ਦਿੰਦਾ ਤੁਹਾਨੂੰ। ਡਰਾਈ ਦਾ ਰਿਜ਼ਲਟ ਜਦੋਂ ਗਾਂ ਨੇ ਕੋਈ, ਜਦੋਂ ਮੈਂ ਡਰਾਈ ਪਾਉਣ ਲੱਗਿਆ, ਇੱਕ ਤਾਂ weight ਬਹੁਤ ਸੋਹਣਾ ਗੇਨ ਕਰਿਆ ਗਾਂ ਨੇ। ਜਿਹੜਾ ਲਿੱਸਾਪਨ ਸੀ ਉਹ ਚੱਕਿਆ ਗਿਆ ਉਹਦਾ ਬਿਲਕੁਲ ਹੀ। ਜਿਹੜੇ ਆ ਮੂਹਰਲੀਆਂ ਆਂਦਰੀਆਂ ਦਿਖਾਉਂਦੀ ਸੀ ਸਾਰੀਆਂ, ਤੇ ਉਹ ਬਿਲਕੁਲ ਚੱਕੀਆਂ ਗਈਆਂ। ਬਹੁਤ weight ਇੰਨਾ ਸੋਹਣਾ ਗੇਨ ਕਰਿਆ, ਕੋਈ ਮੈਨੂੰ ਆਟਰੈਚ ਪਾਉਣ ਦੀ ਲੋੜ ਨਹੀਂ ਪਈ। ਕੁਛ ਨਹੀਂ ਮੈਂ ਆਟਰੈਚ ਪਾਇਆ ਵਗੈਰਾ ਕੁਛ ਨਹੀਂ ਪਾਇਆ, ਮੈਂ ਸਿੱਧੀ ਡਰਾਈ ਫੀਡ ਪਾਈ ਆ, 2 ਕਿਲੋ ਉਸ ਵੇਲੇ, 2 ਕਿਲੋ ਉਸ ਵੇਲੇ। ਮੈਂ ਘੱਟੋ ਘੱਟ ਦੋ ਦੋ ਗੱਟੇ ਡਰਾਈ ਦੇ ਚਾਰੇ, ਢਾਈ ਢਾਈ ਗੱਟੇ। ਉਹ ਤੋਂ ਬਾਅਦ 25 ਦਿਨ ਪਹਿਲਾਂ ਮੈਂ ਟਰਾਈ ਸ਼ੁਰੂ ਕਰੀ ਸੀ। ਪ੍ਰੋਪਰ ਸਹੀ ਸੂਆ ਪਿਆ, ਕੋਈ ਦਿਨ ਉੱਪਰ ਨਹੀਂ, ਕੋਈ ਦਿਨ ਥੱਲੇ ਨਹੀਂ, ਪ੍ਰੋਪਰ ਸੂਏ ਤੇ ਆ ਕੇ ਸੂਈਆਂ ਨੇ ਗਾਈਆਂ, ਵੀ ਇਹ ਨਹੀਂ 5 ਦਿਨ ਉੱਤੋਂ ਲੈ ਕੇ ਜਾਂ 5 ਦਿਨ ਪਹਿਲਾਂ ਸੂਪੀਆਂ। ਪ੍ਰੋਪਰ ਜਦੋਂ ਡਰਾਈ ਨਾਲ ਪਈ ਆ, ਉਹ ਤੋਂ ਬਾਅਦ ਪੂਰੀ ਪ੍ਰੋਪਰ ਜੇਰ ਪਈ ਆ ਲਗਾਤਾਰ। ਇਹ ਨਹੀਂ ਹੋਇਆ ਵੀ ਜੇਰ ਫਸ ਗਈ ਜਾਂ ਕਿ ਜੇਰ ਕਿਸੇ ਨੂੰ ਕਢਵਾਈ ਹੈ ਜਾਂ ਕੋਈ ਇਨਫੈਕਸ਼ਨ ਵਗੈਰਾ ਹੋਈ ਹੈ। ਤੀਜੇ ਦਿਨ ਹੀ ਗਾਵਾਂ ਦੁੱਧ ਤੇ ਚੱਲ ਪਈਆਂ ਸੀ। ਤੀਜੇ ਦਿਨ ਹੀ ਆ ਕੇ ਗਾਈਆਂ ਨੇ ਪੀਕ ਫੜਨਾ ਸ਼ੁਰੂ ਹੋ ਗਿਆ ਸੀ ਆਪਦਾ। ਪੀਕ ਦਾ ਇੰਨਾ ਸੋਹਣਾ ਪੀਕ ਫੜਿਆ ਰਿਜ਼ਲਟ, ਜਿਹੜੇ ਪਹਿਲੇ ਸੂਏ ਪਿਛਲੇ ਸੂਏ 20 20 22 22 ਲੀਟਰ ਦੇ ਸੀ, ਉਹ 30 30 ਲੀਟਰ ਤੋਂ ਸਟਾਰਟਿੰਗ ਕਰੀ ਉਹਨਾਂ ਨੇ।
ਠੀਕ ਹੈ ਜੀ।
ਪੀਕ ਤੋਂ ਹੀ, ਤੀਜੇ ਦਿਨ ਤੋਂ ਹੀ। ਉਦੋਂ ਮੁੜ ਕੇ ਪੀਕ ਇੰਨਾ ਸੋਹਣਾ ਫੜਿਆ, ਉਦੋਂ ਮੁੜ ਕੇ ਹੁਣ ਮੇਰੀਆਂ ਗਾਈਆਂ 40 ਪਲੱਸ ਚੱਲ ਰਹੀਆਂ ਨੇ ਇਸ ਟਾਈਮ।
ਠੀਕ ਹੈ ਜੀ।
ਤੇ ਉਹ ਪਿਛਲੇ ਸੂਏ ਸਾਰੀਆਂ ਜਿਹੜੀਆਂ 20 20 ਲੀਟਰ ਦੇ ਸੀ, 40 ਪਲੱਸ ਚੱਲ ਰਹੀਆਂ ਹਜੇ ਵੀ। ਬਹੁਤ ਸੋਹਣਾ ਪੀਕ, ਕੋਈ ਬੋਡੀ ਸਕੋਰ ਨਹੀਂ ਟੁੱਟਿਆ। ਬੋਡੀ ਸਕੋਰ ਦਿਖਾ ਸਕਦੇ ਸ਼ਾਇਦ, ਕੋਈ ਬੋਡੀ ਸਕੋਰ ਨਹੀਂ ਟੁੱਟਿਆ। ਇਨਟੇਕ ਬਹੁਤ ਸੋਹਣਾ ਚੱਕ ਰਹੀਆਂ ਨੇ, ਚਮਕ ਵਗੈਰਾ ਬਹੁਤ ਸੋਹਣੀ ਹੈ। ਬਾਕੀ ਇੱਕ ਹੋਰ ਸੀ, ਜਦੋਂ ਸੂਣ ਵੇਲੇ ਮੈਡੀਕਲ ਖਰਚਾ ਨਹੀਂ ਬਿਲਕੁਲ ਆਇਆ।
ਮੰਨ ਲਓ ਤੁਹਾਡਾ ਦਵਾਈਆਂ ਤੋਂ ਖਹਿੜਾ ਛੁੱਟ ਗਿਆ ਇੱਕ ਤਰ੍ਹਾਂ।
ਕਿਹੜਾ ਛੁੱਟੀ ਜਮਾਂ ਬਿਲਕੁਲ ਛੁੱਟ ਗਿਆ। ਸੂਣ ਵੇਲੇ ਕੋਈ ਬੋਤਲਾਂ ਨਹੀਂ ਦਿੱਤੀਆਂ, ਕੋਈ ਜੈਲਾਂ ਨਹੀਂ ਦਿੱਤੀਆਂ, ਕੋਈ ਐਸਾ ਨਹੀਂ ਵੀ ਉਹ ਜੇਰ ਨਾ ਪਈ ਵੀ ਆ ਜੱਲਾਂ ਦੀ ਬੋਤਲਾਂ, ਪੀਕ ਨਾ ਫੜਿਆ ਹੋਵੇ ਕਿਸੇ ਪਸ਼ੂ ਨੇ। ਬਹੁਤ ਸੋਹਣਾ ਪੀਕ ਫੜਿਆ। ਬਹੁਤ ਆ ਦੇਖੋ, ਕਿਸੇ ਵੀ ਗਾਂ ਦਾ ਕੋਈ ਬੋਡੀ ਸਕੋਰ ਟੁੱਟਿਆ ਹੋਵੇ ਤਾਂ ਮੈਂ ਕਹਿ ਸਕਦਾ, ਜਦੋਂ ਮਰਜ਼ੀ ਕਹਿ ਸਕਦਾ ਵੀ ਕੋਈ ਬੋਡੀ ਸਕੋਰ ਟੁੱਟਿਆ ਹੋਵੇ ਕਿਸੇ ਗਾਂ ਦਾ। ਆਹ ਇਸ ਟਾਈਮ ਗਾਂ 40 ਤੋਂ ਪਲੱਸ ਚੱਲ ਰਹੀ ਹੈ।
ਠੀਕ, ਜਿਵੇਂ ਜੀ
ਆਹ ਥੋੜੀ ਇਹਦੀ ਤਾਂ ਥੋੜੀ ਜਿਹੀ ਪ੍ਰੋਬਲਮ ਆ ਗਈ ਸੀ। ਇਹ ਚੱਲਦੀ ਹੈ 22-23 ਲੀਟਰ ਦੀ। ਇਹਦੇ ਨਾਲ ਮੂਹਰੇ ਪੈਰਾਂ ਤੋਂ ਪ੍ਰੋਬਲਮ ਆ ਗਈ ਸੀ, ਤਾਂ ਕਰਕੇ ਦਿੱਕਤ ਹੈ। ਇਹ ਥੋੜਾ ਜਿਹਾ ਬਸ ਘੱਟ ਚੱਲ ਰਹੀ ਹੈ ਮੂਹਰੇ ਪੈਰਾਂ ਤੋਂ। ਹੁਣ ਇਹਦੇ ਪੈਰਾਂ ਨਾਲ ਵੀ ਬਹੁਤ ਠੀਕ ਹੋ ਗਿਆ ਕੰਮ।
ਜਿਵੇਂ ਕਿ ਅੱਜ ਕੱਲ੍ਹ ਲੋਕ ਕਹਿ ਦਿੰਦੇ ਵੀ ਮਟੈਟਸ ਦਾ ਚੱਕਰ ਬਹੁਤ ਆ, ਤੁਹਾਨੂੰ ਉਹ ਤੋਂ ਛੁਟਕਾਰਾ ਆਇਆ ਮਟੈਟਸ ਕੰਨਿਓ ਜੀ?
ਮਟੈਟਸ ਦਾ ਮੈਂ ਬਿਲਕੁਲ ਹੀ ਛੁਟਕਾਰਾ ਹੀ ਹੈ। ਪਹਿਲਾਂ ਸੰਸਾ ਰਹਿੰਦਾ ਜਦੋਂ ਮੈਂ ਕਿਤੇ ਵਗ ਜਾਂਦਾ ਵੀ ਐ ਮਗਰ ਮਟੈਟਸ ਨਾ ਵੀ ਕਿਤੇ ਆ ਜਾਏ ਗਾਈਆਂ ਨੂੰ, ਕਦੇ ਹੋਰ ਨਾ ਕੋਈ ਉਹ ਹੋ ਜੇ। ਪਿਛਲੀ ਵਾਰ ਇਹਨੂੰ ਆਈ ਸੀ, ਪਿਛਲੀ ਵਾਰ ਬਹੁਤ ਜ਼ਬਰਦਸਤ ਮਟੈਟਸ ਆਈ ਸੀ ਪਿਛਲੀ ਵਾਰ ਸੂਏ ਤੇ ਆਉਣ ਸਾਰੀ। ਆਹ ਲੈ ਇੱਕ ਵਾਰ ਜੰਮੀ ਚਲਾ ਗਿਆ ਸੀ। ਦਵਾਈ ਬਹੁਤ ਲਾਈ ਤੇ ਘੱਟੋ ਘੱਟ 3000 3500 ਦਵਾਈ ਲਾਈ ਆ ਮੈਂ ਤੇ ਇਹਦੇ, ਫੇਰ ਜਾ ਕੇ ਥਣ ਸੈੱਟ ਹੋਇਆ।
ਠੀਕ ਹੈ ਜੀ।
ਹੁਣ ਮੈਨੂੰ ਉਹਨੂੰ ਘੱਟੋ ਘੱਟ ਉਸ ਮਹੀਨਾ ਸਵਾ ਮਹੀਨਾ ਹੋ ਗਿਆ, ਨਾ ਕੋਈ ਮਟੈਟਸ ਵਗੈਰਾ ਨਾ ਕੁਛ ਵੀ ਨਹੀਂ ਆਇਆ ਉਹਦਾ, ਨਾ ਕੋਈ ਮਟੈਟਸ ਆਈ ਹੈ, ਨਾ ਹੀ ਕੋਈ ਹਾਲੇ ਤੱਕ ਕੋਈ ਸੁਭਾਵਨਾ ਹੋਊਗੀ। ਕੋਈ ਥਣ ਵਗੈਰਾ ਪ੍ਰੋਪਰ ਲੇਵਲ ਲੂਵਲ ਦਾ ਸਟ੍ਰੈਸ ਜਮਾ, ਕੋਈ ਪਸਮਾ ਨਹੀਂ, ਪੂਰਾ ਵਧੀਆ ਹੈ, ਕੋਈ ਦਿੱਕਤ ਨਹੀਂ ਹੈਗੀ। ਮੈਂ ਨਾ ਹੀਪਰਾਂ ਵੀ ਤਿਆਰ ਕਰ ਰਿਹਾ ਆਪਣੇ ਮੈਪਲੇ ਤੇ। ਇਹ ਜਿਹੜੀ ਹੀਪਰ ਆ ਰਹੀ ਆ, ਮੈਂ ਹੀਪਰ ਤੋਂ ਸਟਾਰਟ ਕਰੀ ਆ, ਕਿਉਂ ਗਰੋਵਰ ਤੋਂ ਪਹਿਲਾਂ ਮੈਂ ਗਰੋਵਰ ਪਾਈ ਸੀ ਸਾਨੂੰ ਆਪਦੀ, ਤੇ ਹੀਪਰ ਤੇ ਮੈਂ ਨਾ ਗਰੋਵਰ ਘੱਟੋ ਘੱਟ ਮੈਂ 2.5 3-3 ਕਿਲੋ ਵੀ ਇੱਕ ਟਾਈਮ ਦੀ ਪਾਉਂਦਾ ਰਿਹਾ। ਉਹਨਾਂ ਰਿਜ਼ਲਟ ਮੈਨੂੰ ਹੁਣ ਮੈਂ ਮੈਪਲੇ ਪਾ ਰਿਹਾ ਹੀਪਰ। ਹੀਪਰ ਦਾ ਕੀ ਚੱਕਰ, ਮੈਂ 2 ਕਿਲੋ ਹੀ ਪਾ ਰਿਹਾ ਨਾ ਉਸ ਟਾਈਮ, ਕਿਲੋ ਸਵੇਰੇ ਕਿਲੋ ਸ਼ਾਮ ਨੂੰ। ਕੋਈ ਐਕਸਟਰਾ ਮਿਨਰਲ ਨਹੀਂ, ਕੋਈ ਪਾਊਡਰ ਵਗੈਰਾ ਕੁਛ ਨਹੀਂ ਪਾ ਰਿਹਾ, ਨਾ ਕੋਈ ਲਾਈਵ ਈਸਟ, ਨਾ ਟੌਕਸੀਮੈਂਟਰ, ਕੁਛ ਵੀ ਨਹੀਂ ਪਾ ਰਿਹਾ ਮੈਂ, ਨਾ ਕੋਈ ਪ੍ਰੀਮੈਕਸ ਪਾ ਰਿਹਾ। ਹੁਣ ਆਹ 16 ਮਹੀਨਿਆਂ ਦੀ ਵੱਛੀ ਹੋਈ ਆ, 16 16.5 ਮਹੀਨਿਆਂ ਦੀ, 4.5 ਕੁਇੰਟਲ ਵਜਨ ਇਹ ਕਰ ਚੁੱਕੀ ਹੈ ਤੋਂ ਪਹਿਲਾਂ। ਇਹ ਇੱਕ AI ਹੋਈ ਇਹਦੀ, ਬਸ ਇੱਕ AI ਤੇ ਰਹਿ ਗਈ ਇਹ।
ਕੋਈ ਰਿਪੀਟਰ ਦੀ ਸਮੱਸਿਆ ਤਾਂ ਨਹੀਂ ਤੁਹਾਨੂੰ ਅੱਜ ਤੱਕ?
ਰਿਪੀਟਰ ਸਮੱਸਿਆ ਕੋਈ ਨਹੀਂ, ਇੱਕੋ ਹੀ AI ਹੋਈ ਇਹਦੀ, ਇੱਕ ਦਿਨ ਹੀ ਹੋਈ ਹੈ, ਇੱਕੋ ਹੀ ਸਕਸੈਸ ਸੀਮਨ ਲਾਇਆ ਸੀ, ਇੱਕ ਹੀ ਵਾਰ 'ਚ ਹੀ ਰਹਿ ਗਈ ਇਹ ਨਾਲ ਦੀ ਨਾਲ। ਹੁਣ ਇਹ ਸਵਾ ਸਵਾ ਕੁ ਮਹੀਨੇ ਦੀ ਗੱਭਣ ਹੈ ਇਹ। ਆਹ ਬੱਚਿਆਂ ਵੀ ਲਗਭਗ ਇਹ ਤੋਂ 2-2 ਮਹੀਨੇ ਛੋਟੀਆਂ, 3-3 ਮਹੀਨੇ। ਬਹੁਤ ਸੋਹਣਾ ਵਜਨ ਕਰੀ ਬੈਠੇ, ਇਹ ਵੀ ਬਹੁਤ ਸੋਹਣਾ ਵਜਨ ਇਹਦਾ, 4-4 4.25 4 ਕੁਇੰਟਲ ਦੇ ਨੇੜੇ ਤੇੜੇ ਨੇ। ਬਸ ਅਗਲੇ ਮਹੀਨੇ ਇਹਨਾਂ ਦੀ ਆਹੀ 12ਵੇਂ 12ਵੇਂ ਮਹੀਨੇ ਇਹ ਹੀ ਹੋ ਜਾਊਗਾ ਹੁਣ ਮੂਹਰਲੇ ਮਹੀਨੇ। ਬਹੁਤ ਸੋਹਣਾ ਵਜਨ ਗੇਨ ਕਰ ਰਹੀਆਂ ਨੇ।
ਠੀਕ ਹੈ ਜੀ।
ਪਹਿਲੀ ਗੱਲ ਤਾਂ ਮੈਡੀਕਲ ਦਾ ਖਰਚਾ ਮੇਰਾ ਬਹੁਤ ਘੱਟ ਗਿਆ, ਵੱਡਾ ਕੰਮ ਤਾਂ ਮੈਡੀਕਲ ਦਾ ਸੀ।
ਠੀਕ, ਓਕੇ ਜੀ। ਆ ਤੁਸੀਂ ਬੱਸੀ ਦੀ ਗਰੋਥ ਚੈੱਕ ਕਰ ਸਕਦੇ ਹੋ ਜੀ।
ਪਿਛਲੀ ਵਾਰ ਵਾਲਾ ਮੈਡੀਕਲ ਮੇਰਾ
ਇਹ ਕਿੰਨੇ ਮਹੀਨਿਆਂ ਦੀ ਹੈ ਜੀ ਇਹ?
ਇਹ ਹੁਣ 14 ਕੁ ਮਹੀਨੇ, 14 ਮਹੀਨਿਆਂ ਦੀ ਹੈ ਜੀ।
14 ਮਹੀਨਿਆਂ ਦੀ ਬੱਸੀ ਹੈ ਜੀ। ਤੁਸੀਂ ਗਰੋਥ ਚੈੱਕ ਕਰੋ ਮੈਪਲੇ ਦੀ ਹੀਫਰ ਤੇ।
ਤੇ ਫਿਰ ਵੀ ਮੈਪਲੇ ਚੱਲ ਰਹੀ ਹੈ, ਕੋਈ ਇਹ ਨਹੀਂ ਹੈਗਾ ਵੀ ਆਪਾਂ ਕੁਛ ਪਾ ਹੋ ਰਹੇ ਹਾਂ ਨਾ। ਆਹ ਸਭ ਕੁਛ ਸਾਹਮਣੇ ਪਿਆ, ਕਾਫ ਸਟਾਰਟਰ ਲੈ ਕੇ ਹੀਫਰ ਆ ਗਈ, ਰੋਜ਼ਬੈਲ ਆ ਗਈ, ਨਾਲ ਅਰਲੀ ਆ ਗਈ, ਚਾਰੇ ਵੈਰਾਈਟੀ ਚੱਲ ਰਹੇ ਨੇ। ਡਰਾਈ ਤੇ ਮੈਂ ਆਪਣੀ ਟਰਾਈ ਅੰਦਰ ਪਈ ਹੈ ਉਹ, ਕਿਉਂ ਪੈਂਦੀ ਥੋੜੀ ਆ, ਦੋ ਹੀ ਪਸ਼ੂ ਡਰਾਈ ਤੇ ਨੇ, ਤੇ ਉਹਦੇ ਨੇ ਇੱਕ ਮੈਪਲ ਉਹਦੇ ਟਰਾਈ ਦੇ, ਇੱਕ ਡਰਾਈ ਤੇ ਹੈ, ਤੇ ਵਾਰ ਵਾਰ ਗੱਟੇ ਖਰਾਬ ਹੋ ਜਾਂਦੇ ਬਾਹਰੇ ਪਏ, ਤਾਂ ਕਰਕੇ ਉਹ ਅੰਦਰ ਹੀ ਰੱਖੇ ਹੋਏ ਨੇ।
ਆਪਾਂ ਫਾਰਮਰ ਦਾ ਨੰਬਰ ਵੀ ਡਿਸਕ੍ਰਿਪਸ਼ਨ 'ਚ ਦਿੱਤਾ ਹੈ ਜੀ, ਤੁਸੀਂ ਫਾਰਮਰ ਨਾਲ ਕੰਟੈਕਟ ਕਰ ਸਕਦੇ ਹੋ ਤੇ ਹੋਰ ਵਧੇਰੀ ਜਾਣਕਾਰੀ ਲੈ ਸਕਦੇ ਹੋ। ਧੰਨਵਾਦ।